ਹੁੰਗਾਰਾ ਤੇ ਤੁਹਾਡੇ ਸਾਹਮਣੇ ਹੀ ਹੈ ਜੀ। ਬਹੁਤ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੈ ਕਿ ਜਿੰਨੀਆਂ ਵੇਖੋ ਇੱਥੇ ਅਕਾਲੀ ਦਲ ਤੇ ਆਪ ਕਾਦੀਆਂ ਅਸੈਂਬਲੀ ਹਲਕੇ ਦੇ ਵਿੱਚ ਇਕੱਠਾ ਹੋ ਗਿਆ, ਕਿਉਂਕਿ ਇਹਨਾਂ ਨੂੰ ਪਤਾ ਇਕੱਲੇ ਇਕੱਲੇ ਤੇ ਸਾਡਾ ਮੁਕਾਬਲਾ ਕਰ ਨਹੀਂ ਸਕਦੇ। ਅਕਾਲੀ ਦਲ ਵਾਲੇ ਗੋਡਿਆਂ ਭਰਨੇ ਹੋ ਗਏ, ਆਪਣੇ ਬਹੁਤੀ ਜਗ੍ਹਾ ਤੇ ਆਪ ਦੀ ਮਰਜ਼ੀ ਦੇ ਨਾਲ ਹੀ ਆਪਣੇ ਕੈਂਡੀਡੇਟ ਵਿਡਰਾਅ ਕਰ ਲਏ ਤੇ ਜਾਂ ਕਾਗਜ਼ ਕੈਂਸਲ ਕਰਾ ਦਿੱਤੇ। ਬਟ ਮੈਨੂੰ ਪਤਾ ਹੈ ਦੋਨੋਂ ਵੀ ਰਲ ਜਾਣ, ਅਸੀਂ ਸਾਰੀ ਜਗ੍ਹਾ ਤੇ ਇਹਨਾਂ ਦੀ ਚੰਗੀ ਤਰ੍ਹਾਂ ਇਹਨਾਂ ਦਾ ਮਾਂਜਾ ਲਾਵਾਂਗੇ। ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਰਹਿਣੀ ਹੈ। ਤਿੰਨ ਜ਼ਿਲ੍ਹਾ ਪ੍ਰੀਸ਼ਦ ਨੇ ਮੇਰੇ, ਇੱਕ ਤੇ ਸੋਹਲ ਹੈ, ਉੱਥੇ ਸਾਹਿਬ ਵਜ਼ੀਰ ਸਿੰਘ ਲਾਲੀ ਖੜੇ ਨੇ ਧਾਰੀਵਾਲ ਬੈਲਟ 'ਚ। ਮੇਰੀ ਬੇਟ ਵਾਲੀ ਬੈਲਟ ਸਾਹਿਬ ਭੁਪਿੰਦਰ ਸਿੰਘ ਸੈਣੀ ਠੇਕੇਦਾਰ ਸਾਹਿਬ ਗੁਨੋਪੁਰ ਇਹ ਖੜੇ ਨੇ, ਨਾਲ ਰਕੇਸ਼ ਕੁਮਾਰ ਮਾਲੀਆ ਜੀ ਸਾਡੇ ਚੇਅਰਮੈਨ ਸਾਹਿਬ ਤੁਗਲਵਾਲਾ ਜ਼ੋਨ ਚੋਂ ਖੜੇ ਨੇ। ਇਹ ਸਾਰੀਆਂ ਦੀ ਸਾਰੀਆਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਨੇ, ਵੱਡੇ ਪੈਮਾਨੇ ਤੇ ਕਾਂਗਰਸ ਜਿੱਤ ਰਹੀ ਹੈ, ਹੁੰਜਾ ਫੇਰ ਜਿੱਤ ਹੋ ਰਹੀ ਹੈ। ਉਹ ਇਸੇ ਗੱਲ ਕਾਰਨ ਵਿਚਾਰੇ ਇਕੱਠੇ ਹੋਣ ਦੀ ਕੋਸ਼ਿਸ਼ ਕਰ ਰਹੇ।
ਜਿਹੜੇ ਐਮਐਲਏ ਦਿਆਲਪੁਰ ਹੈਗੇ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈਗਾ ਕਿ ਜਿਹੜਾ ਵੀ ਸਾਡੀ ਪੰਚਾਇਤਾਂ ਨੂੰ ਜਿਤਾਊਗਾ, ਉਹਨੂੰ 5 ਲੱਖ ਤੋਂ ਲੈ ਕੇ 31 ਲੱਖ ਦਾ ਇਨਾਮ ਦਿੱਤਾ ਜਾਵੇਗਾ। ਲੱਗਦਾ ਲਾਲਚ ਦੇ ਰਹੇ, ਕੀ ਕਹਿਣਾ?
ਆਪ ਵਾਲੇ ਲਾਲਚ ਦੇ ਰਹੇ।
ਅਕਾਲੀ ਦਲ ਵੱਲੋਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ ਹੈ।
4 ਸਾਲ ਤੇ ਚੁਆਨੀ ਨਹੀਂ ਦਿੱਤੀ ਕਿਸੇ ਨੂੰ, ਤੇ ਜਿਹੜੇ ਚਾਰ ਪੈਸੇ ਕਾਂਗਰਸ ਦੀ ਸਰਕਾਰ ਦੇ, ਉਹ ਵੀ ਖਾ ਗਏ ਇਹਨਾਂ ਦੇ ਐਮਐਲਏ ਸਾਰੇ। ਇਹਨਾਂ ਕੋਲੋਂ ਕੀ ਆਸ ਰੱਖ ਸਕਦੇ ਹੋ? ਇਹ ਆਪ ਦੇ ਐਮਐਲਏ ਆ ਕੋਈ, ਇਹਨਾਂ ਦੇ ਪੱਲੇ ਹੀ ਕੁਝ ਨਹੀਂ। ਜ਼ਹਿਰ ਖਾਣ ਜੋਗੇ ਤੇ ਇਹਨਾਂ ਕੋਲ ਪੈਸੇ ਨਹੀਂ, ਦੇਣਾ ਇਹਨਾਂ ਨੇ ਤੁਹਾਨੂੰ ਕੀ? ਵੇਖੋ, ਜਿਹੜੀਆਂ ਪੰਚਾਇਤਾਂ ਬਣੀ ਨੂੰ ਵੀ ਸਾਲ ਸਾਲ ਹੋ ਗਿਆ, ਜੇ ਸਰਕਾਰ ਨੂੰ ਬਣੀ ਨੂੰ 4 ਸਾਲ ਹੋ ਗਏ, ਜੇ 4 ਸਾਲਾਂ 'ਚ ਚੁਆਨੀ ਨਹੀਂ ਦੇ ਸਕੇ, ਹੁਣ ਕੀ ਦੇਣਗੇ ਜੀ? ਹੁਣ ਤੇ ਅਗਲੀ ਸਰਕਾਰ ਕਾਂਗਰਸ ਦੀ ਰਹੇਗੀ।
ਇਸ ਬਿਆਨ ਤੇ ਬਾਜਵਾ ਸਾਹਿਬ, ਚੋਣ ਜਾਬਤੇ ਦੀ ਉਲੰਘਣਾ ਨੂੰ ਲੈ ਕੇ ਅਕਾਲੀ ਦਲ ਵੱਲੋਂ ਸ਼ਿਕਾਇਤ ਕੀਤੀ ਗਈ ਹੈ।
ਮੈਂ ਕਹਿੰਦਾ 100% ਉਲੰਘਣਾ ਹੈ। ਇਹ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਨਾ ਇਹਦੇ ਦੰਦ ਨੇ, ਟੁੱਥਲੈਸ ਹੈ ਇਹ, ਕਰਨਾ ਇਹਨਾਂ ਨੇ ਹੈ ਕੁਝ ਨਹੀਂ। ਪਰਸੋਂ ਵੋਟਾਂ ਪੈ ਜਾਣੀਆਂ। ਤੋ ਜੇ ਤੇ ਕੋਈ ਐਕਸ਼ਨ ਲੈਣ ਵਾਲੇ ਹੋਣ ਤਾਂ ਹੀ ਆ। ਪੁਲਿਸ ਨੇ ਜੋ ਗੁੰਡਾਗਰਦੀ ਪੰਜਾਬ 'ਚ ਕੀਤੀ ਹੈ, ਜੇ ਉਹਦੇ ਖਿਲਾਫ ਇਲੈਕਸ਼ਨ ਕਮਿਸ਼ਨ ਕੋਈ ਨਹੀਂ ਪੰਜਾਬ ਦਾ ਕਰ ਸਕੇ, ਇੱਥੇ ਵੀ ਹੈ ਦਿਆਲਪੁਰ, ਇਹਨੂੰ ਕਿਸੇ ਨੇ ਕੀ ਕਹਿਣਾ?
ਕਾਂਗਰਸ ਹਾਈਕਮਾਨ ਨੇ ਨਵਜੋਤ ਕੌਰ ਸਿੱਧੂ ਨੂੰ ਰਿਪੋਰਟ ਤਲਬ ਕੀਤੀ ਆ ਤੇ ਇੰਚਾਰਜ ਡਿਊਟੀ ਲਗਾਈ ਗਈ, ਪੰਜਾਬ ਇੰਚਾਰਜ ਡਿਊਟੀ ਲਗਾਈ ਗਈ, ਕੀ ਕਹਿਣਾ?
ਉਹ ਤੇ ਇੰਚਾਰਜ ਨੂੰ ਪਤਾ ਹੋਏ। ਹਾਂਜੀ, ਹੋਰ ਦੱਸੋ।
ਇੱਕ ਸਰ, ਜਿਹੜਾ ਆਪਣਾ ਹਰਜਿੰਦਰ ਸਿੰਘ ਠੇਕੇਦਾਰ ਨੇ, ਜੋ ਕਿ ਪੂਰਬ ਕਾਂਗਰਸੀ ਵਿਧਾਇਕ ਵੀ ਰਹੇ ਨੇ, ਉਹਨੇ ਕਿਹਾ ਕਿ 4 ਕਰੋੜ ਮੇਰੇ ਕੋਲ ਵੀ ਮੰਗ ਕੀਤੀ ਗਈ ਸੀ।
ਚਲੋ ਕੋਈ ਉਹਨੂੰ ਕਹੋ ਪੰਜਾਬ ਵਿਜੀਲੈਂਸ ਕੋ ਬਿਆਨ ਦਿਓ ਜਾ।
ਰਿਸਪੌਂਸ ਤੇ ਦੇਖੋ ਜੀ, ਜਿਹੜਾ ਮੀਡੀਆ ਹੁੰਦਾ, ਇਹ ਸਭ ਨਾਲੋਂ ਵੱਧ ਜਿਹੜੀ ਤਾਕਤ ਅੱਜ ਕੱਲ੍ਹ ਜੇ ਸੋਸ਼ਲ ਮੀਡੀਆ ਦੀ ਆਪਾਂ ਸਮਝਦੇ ਹਾਂ। ਤੁਸੀਂ ਸਾਰੇ ਏਰੀਏ 'ਚ ਵਿਚਰਦੇ ਹੋ, ਹਲਕੇ 'ਚ ਦੇਖਦੇ ਹੋ। ਅਸੀਂ ਤਾਂ ਆਪਣਾ ਜੋ ਸਾਨੂੰ ਸੇਵਾ ਦਿੱਤੀ ਹੈ ਪਾਰਟੀ ਵੱਲੋਂ ਵਰਕ ਕਰ ਰਹੇ ਹਾਂ। ਬਾਕੀ ਇਹ ਇਲੈਕਸ਼ਨ ਜਿਹੜੀ ਆ, ਇਹ ਆਉਣ ਵਾਲੀ 2027 ਦਾ ਇੱਕ ਸੈਮੀਫਾਈਨਲ ਆ ਔਰ ਸਾਰੇ ਹਲਕੇ 'ਚ ਲੋਕ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦਾ ਬਹੁਤ ਸਤਿਕਾਰ ਕਰਦੇ ਨੇ, ਉਹਨਾਂ ਨੂੰ ਦਿਲੋਂ ਪਿਆਰ ਕਰਦੇ ਨੇ।
ਠੇਕੇਦਾਰ ਜੀ, ਕਿੰਨੇ ਪਿੰਡ ਵਾ ਤੁਹਾਡੇ ਜ਼ੋਨ ਦੇ ਵਿੱਚ ਤੇ ਕਿੰਨੇ ਕੁ ਹੁਣ ਤੱਕ ਜਿਹੜੇ ਕੰਪੇਨ ਹੋ ਗਈ ਹੈ?
ਸਾਡੇ ਆਪਣੇ ਕਾਹਨੂੰਵਾਨ ਬਲਾਕ ਦੇ ਜਿਹੜੇ ਬਲਾਕ ਸੰਮਤੀ ਦੇ ਸਾਡੇ 15 ਜ਼ੋਨ ਨੇ ਔਰ ਜ਼ਿਲ੍ਹਾ ਪ੍ਰੀਸ਼ਦ ਦਾ ਜੋ ਇੱਕ ਹੀ ਜ਼ੋਨ ਆਉਂਦਾ, ਕਾਹਨੂੰਵਾਨ ਜ਼ੋਨ ਨੰਬਰ 9, ਔਰ ਮੇਰੇ ਕੋਲ 66 ਪਿੰਡ ਨੇ, ਜਿਨ੍ਹਾਂ ਵਿੱਚੋਂ ਮੈਂ ਤਕਰੀਬਨ 51, 52 ਪਿੰਡਾਂ ਦੇ ਵਿੱਚ ਜਾ ਚੁੱਕਿਆ। ਬਾਕੀ ਪਿੰਡ ਪੈਂਡਿੰਗ ਨੇ। ਉਹਨਾਂ ਨੂੰ ਵੀ ਮੇਰੀ ਮੀਡੀਆ ਰਾਹੀਂ ਬੇਨਤੀ ਹੈ ਕਿ ਅਗਰ ਅਸੀਂ ਆ ਵੀ ਨਹੀਂ ਸਕੇ ਤੁਹਾਡੇ ਕੋਲ, ਫੋਨ ਤੇ ਅਸੀਂ ਤੁਹਾਡੇ ਨਾਲ ਰਾਬਤਾ ਕੀਤਾ, ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਤੁਹਾਨੂੰ ਸਾਰਿਆਂ ਨੂੰ ਰਿਸਪੈਕਟ ਸਹਿਤ ਬੇਨਤੀ ਆ ਕਿ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਬਾਜਵਾ ਸਾਹਿਬ ਦੇ ਹੱਥ ਮਜ਼ਬੂਤ ਕਰੋ।
ਕੀ ਕੀ ਲੋਕ ਮੁਸ਼ਕਲਾਂ ਦੱਸ ਰਹੇ ਤੁਹਾਨੂੰ?
ਮੁਸ਼ਕਲਾਂ ਤਾਂ ਹੱਲ ਹੀ ਕੋਈ ਨਹੀਂ ਹੋਇਆ ਜੀ। ਉਹ ਜਿੰਨੀਆਂ ਉਹ ਬੋਲ ਰਹੇ ਸੀ, ਉਹਦੇ ਤੋਂ ਕਈ ਗੁਣਾ ਜ਼ਿਆਦਾ ਨਾਲ ਹੋਰ ਐਡ ਹੋ ਗਈਆਂ ਨੇ। ਜੋ ਮੁਸ਼ਕਲਾਂ ਅੱਜ ਤੋਂ 4 ਸਾਲ ਪਹਿਲਾਂ ਕਹਿੰਦੇ ਸੀ ਹੱਲ ਕਰਾਂਗੇ, ਉਹਨਾਂ ਨੂੰ ਇਹਨਾਂ ਡਬਲ ਕਰਕੇ ਲੋਕਾਂ ਦੇ ਨਾਲ ਜਿਹੜਾ ਉਹਨੂੰ ਦੁੱਗਣਾ ਕਰਕੇ ਤੋਹਫਾ ਦਿੱਤਾ। ਤੁਸੀਂ ਦੇਖ ਰਹੇ ਹੋ, ਲਾਅ ਐਂਡ ਆਰਡਰ ਤੇ ਦੇਖ ਲਓ, ਬੇਰੁਜ਼ਗਾਰੀ ਤੇ ਦੇਖ ਲਓ, ਡਿਵੈਲਪਮੈਂਟ ਸੜਕਾਂ ਦੀ, ਪਿੰਡਾਂ ਦੀ, ਕਿਸੇ ਵੀ ਪੰਚਾਇਤ ਨੂੰ ਪੰਜਾਬ ਸਰਕਾਰ ਵੱਲੋਂ ਅੱਜ ਤੱਕ 5 ਰੁਪਈਏ ਵੀ ਫੰਡ ਨਹੀਂ ਦਿੱਤਾ ਗਿਆ। ਉਹ ਵਿੱਤ ਕਮਿਸ਼ਨ ਦੇ ਪੈਸੇ ਜਿਹੜੇ ਆਉਂਦੇ ਨੇ ਅਕਾਊਂਟ 'ਚ, ਉਹਨਾਂ ਦੀਆਂ ਹੀ ਇਹ ਪਰਚੀਆਂ ਲਿਫਾਫਿਆਂ 'ਚ ਪਾ ਕੇ ਤੇ ਗੁੰਮਰਾਹ ਕਰ ਰਹੇ ਨੇ ਸਰਪੰਚਾਂ ਨੂੰ ਕਿ ਤੁਹਾਨੂੰ ਡਿਵੈਲਪਮੈਂਟ ਵਾਸਤੇ ਫੰਡ ਦੇ ਰਹੇ ਹਾਂ।
ਠੇਕੇਦਾਰ ਸਾਹਿਬ, ਜਿਵੇਂ ਪੰਚਾਇਤੀ ਫੰਡਾਂ ਦੀਆਂ ਮਜਬੂਰੀਆਂ ਹੁੰਦੀਆਂ ਪੰਚਾਇਤਾਂ ਦੀਆਂ ਜੀ, ਤੇ ਸਾਲ ਦਾ ਅਰਸਾ ਪਿਆ ਵਾ, ਕੀ ਲੱਗਦਾ ਨਹੀਂ ਕਿ ਚੁਣੌਤੀ ਹੈ ਸਰਕਾਰ ਦੇ ਅੱਗੇ?
ਨਹੀਂ, ਉਹ ਤਾਂ ਹੁਣ ਲਾਰੇ ਆ ਜੀ। ਇੱਕ ਸਰਕਾਰ ਦੀ ਜਿਹੜੀ ਹੈ ਨਾ, ਉਹ ਪਹਿਲਾਂ ਇਸ ਚੀਜ਼ ਨੂੰ ਤਿਆਰ ਕੀਤਾ ਜਾਂਦਾ ਆਪਣਾ ਸਾਰਾ ਸਿਸਟਮ ਕਿ 5 ਸਾਲ 'ਚ ਅਸੀਂ ਕਿਹੜੇ ਕੰਮ ਕਦੋਂ ਕਰਨੇ ਨੇ, ਕਿੱਥੋਂ ਅਸੀਂ ਫੰਡਸ ਅਰੇਂਜ ਕਰਨੇ ਨੇ, ਕਿੱਥੇ ਉਹਨਾਂ ਦਾ ਖਰਚਾ ਕਰਨਾ। ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਲਾਰਿਆਂ ਤੋਂ ਇਲਾਵਾ ਹੁਣ ਇਹਨਾਂ ਦਾ ਮੈਕਸੀਮਮ ਜ਼ੋਰ ਇਸ ਗੱਲ ਤੇ ਆ ਕਿ ਪੰਜਾਬ ਦੀ ਜਿੰਨੀ ਵੀ ਪ੍ਰਾਪਰਟੀ ਆ ਸਟੇਟ ਦੀ, ਉਹਨੂੰ ਸੇਲ ਕਰਕੇ, ਉਹਨੂੰ ਲੀਜ਼ ਤੇ ਰੱਖ ਕੇ ਫੰਡਸ ਅਰੇਂਜ ਕੀਤੇ ਜਾਣ ਤੇ ਉਹਨਾਂ ਨਾਲ ਅਸੀਂ ਇੱਕ ਉਹ ਲੁਭਾਵਣਾ ਚੋਣ ਦਾ ਜਿਹੜਾ ਇਹਨਾਂ ਦਾ ਹੁੰਦਾ ਇੱਕ ਪੱਤਾ ਜਿਹਨੂੰ ਕਹਿੰਦੇ ਆਪਾਂ ਵਰਤਦੇ ਆ ਕਿ ਬੀਬੀਆਂ ਨੂੰ 1000 ਰੁਪਈਆ ਉਹਨਾਂ ਦੇ ਆਖਰੀ 2-3 ਮਹੀਨਿਆਂ 'ਚ ਉਹਨਾਂ ਦੇ ਅਕਾਊਂਟ 'ਚ ਪਾਇਆ ਜਾਵੇ, ਤਾਂ ਕਿ ਸਾਨੂੰ ਜਿਹੜੀ ਆ ਇਹ ਵੋਟ ਮੈਕਸੀਮਮ ਜਿਹੜੀ ਆ ਉਹ ਸਾਡੇ ਹੱਕ 'ਚ ਭੁਗਤ ਸਕੇ, ਜੋ ਕਿ ਉਹ ਸਾਰਾ ਫੇਲ ਹੋਏਗਾ।